ਸੁਖਜਿੰਦਰ ਰੰਧਾਵਾ ਕਹਿੰਦੇ ਮੈਂ ਆਪਦਾ ਹਲਕਾ ਨਹੀਂ ਛੱਡਣਾ। ਤੁਹਾਡੇ ਬੰਦੇ ਮੰਨ ਲਓ ਤੁਸੀਂ ਮੰਨ ਲਓ ਮੂਲਤਨ 100, ਮੰਨ ਲਓ ਮੂਲਤਨ 100 ਤੁਹਾਡੇ ਬੰਦੇ ਜਿੱਤ ਜਾਣ, ਤੁਸੀਂ ਇਸ ਗੱਲ ਦਾ ਯਕੀਨ ਦਿਵਾਉਂਦੇ ਹੋ ਵੀ 27 ਦੇ ਇਲੈਕਸ਼ਨ 'ਚ ਰਿਜ਼ਾਈਨ ਨਹੀਂ ਕਰਨਗੇ?
ਕਿਉਂ ਨਹੀਂ ਛੱਡਣਾ? ਮੇਰੀ ਸੁਣ। 110%। Nobody will be allowed to come back. Nobody would be allowed. ਇਹ ਚੰਗੀ ਤਰ੍ਹਾਂ ਸਮਝ ਲਓ ਇਹ ਗੱਲ। ਮੈਂ ਜਿੰਨੀਆਂ ਗੱਲਾਂ ਕਹੀਆਂ ਸੱਚ ਹੋਈਆਂ।
ਸਤਿ ਸ਼੍ਰੀ ਅਕਾਲ, ਜਗਬਾਣੀ ਟੀਵੀ ਵੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ। ਮੈਂ ਹਾਂ ramandeep sodhi। ਅੱਜ ਅਸੀਂ ਗੱਲਬਾਤ ਕਰਨ ਜਾ ਰਹੇ ਹਾਂ ਕਾਂਗਰਸ ਪਾਰਟੀ ਦੇ ਸੀਨੀਅਰ ਲੀਡਰ ਪ੍ਰਤਾਪ ਸਿੰਘ ਬਾਜਵਾ ਹੋਰਾਂ ਦੇ ਨਾਲ। ਕੋਈ ਸ਼ੱਕ ਨਹੀਂ ਕਿ ਕਾਂਗਰਸ ਦੇ ਮੌਜੂਦਾ ਪ੍ਰਧਾਨ ਲੁਧਿਆਣਾ ਤੋਂ ਚੋਣ ਲੜ ਰਹੇ ਨੇ, ਹੋਰ ਵੀ ਕਈ ਸੀਨੀਅਰ ਕਾਂਗਰਸੀ ਚੋਣ ਲੜ ਰਹੇ ਨੇ। ਤਾਂ ਅਜਿਹੇ 'ਚ ਕਾਂਗਰਸ ਹਾਈਕਮਾਨ ਨੇ punjab ਦੇ ਵਿੱਚ, ਪੂਰੇ punjab 'ਚ ਪ੍ਰਚਾਰ ਕਰਨ ਦੀ ਜ਼ਿੰਮੇਵਾਰੀ ਪ੍ਰਤਾਪ ਸਿੰਘ ਬਾਜਵਾ ਨੂੰ ਸੌਂਪੀ ਹੈ। ਇਹੀ ਕਾਰਨ ਹੈ ਕਿ ਸਮੇਂ ਦੀ ਕਿੱਲਤ ਦੇ ਚੱਲਦਿਆਂ ਤੇ punjab ਵੱਡਾ, ਉਹਨੂੰ ਕਵਰ ਕਰਨ ਦੇ ਲਈ ਕਾਂਗਰਸ ਹਾਈਕਮਾਂਡ ਦੇ ਵੱਲੋਂ ਪ੍ਰਤਾਪ ਸਿੰਘ ਬਾਜਵਾ ਨੂੰ ਚੌਪਰ ਮੁਹੱਈਆ ਕਰਵਾਇਆ ਗਿਆ। ਅੱਜ ਪੂਰਾ ਦਿਨ ਅਸੀਂ ਪ੍ਰਤਾਪ ਸਿੰਘ ਬਾਜਵਾ ਦੇ ਨਾਲ ਬਤੀਤ ਕਰਾਂਗੇ ਔਰ ਉਹਨਾਂ ਤੋਂ ਜਾਣਦੇ ਹਾਂ ਕਿ ਪ੍ਰਚਾਰ ਕਿਸ ਤਰ੍ਹਾਂ ਚੱਲ ਰਿਹਾ ਤੇ ਕਾਂਗਰਸ ਦੀ punjab ਦੇ ਵਿੱਚ ਸਥਿਤੀ ਕੀ ਹੈ। ਬਾਜਵਾ ਸਾਹਿਬ, ਬਹੁਤ ਬਹੁਤ ਸਵਾਗਤ ਤੁਹਾਡਾ।
Thank you Raman ji.
Bajwa ਸਾਹਿਬ, ਪ੍ਰਚਾਰ ਦਾ ਭਾਰ ਤੁਹਾਡੇ ਮੋਢਿਆਂ ਤੇ ਹੈ, ਇਸੇ ਕਰਕੇ ਉਡਨ ਖਟੋਲਾ ਤੁਹਾਨੂੰ ਹਾਈ ਕਮਾਂਡ ਨੇ ਸੌਂਪਿਆ ਫਿਰ?
ਵੇਖੋ, ਇਸ ਤਰ੍ਹਾਂ ਸਾਰੇ ਜੇ punjab 'ਚ ਟਰੈਵਲ ਕਰਨਾ, ਜਿਸ ਤਰ੍ਹਾਂ ਹੁਣ ਮੈਨੂੰ ਅੱਜ ਦਾ ਦਿਨ ਅਸੀਂ ਪਹਿਲੇ ਸੰਗਰੂਰ ਪਹੁੰਚਣਾ ਭਦੌੜ ਹਲਕੇ 'ਚ, ਤੇ 10 ਵਜੇ ਤੋਂ ਲੈ ਕੇ ਤਕਰੀਬਨ 2:30 ਵਜੇ ਤੱਕ ਭਦੌੜ ਹਲਕੇ ਦੀਆਂ ਵੱਖ-ਵੱਖ ਮੀਟਿੰਗਸ।